ਝੋਨੇ ਦੀ ਸਰਕਾਰੀ ਖਰੀਦ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇੱਕ ਅਕਤੂਬਰ ਤੋਂ ਸ਼ੁਰੂ ਕੀਤੀ ਗਈ ਹੈ। ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਪਰ ਜ਼ਮੀਨੀ ਸਤਰ ਤੇ ਦਾਅਵੇ ਉਸ ਸਮੇਂ ਖੋਖਲੇ ਨਜ਼ਰ ਆਏ ਜਦੋਂ ਸਰਹੱਦੀ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੀ ਮੰਡੀ 'ਚ ਸ਼ਹਿਜ਼ਾਦਾ ਖੁਰਦ ਵਿਖੇ ਸਰਕਾਰੀ ਖਰੀਦ ਨਾ ਹੋਣ ਕਾਰਨ ਕਿਸਾਨ ਤੇ ਆੜ੍ਹਤੀ ਤੇ ਮਜ਼ਦੂਰ ਪੰਜਾਬ ਸਰਕਾਰ ਤੇ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦੇ ਨਜ਼ਰ ਆਏ। ਇਸ ਮੌਕੇ ਤੇ ਗੱਲਬਾਤ ਕਰਦਿਆਂ ਵੱਖ-ਵੱਖ ਕਿਸਾਨ ਆਗੂ, ਮਜ਼ਦੂਰ ਤੇ ਆੜ੍ਹਤੀਆਂ ਨੇ ਦੱਸਿਆ ਕਿ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਣੀ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਮੰਡੀਆਂ ਦੇ ਵਿੱਚ ਉਹਨਾਂ ਨੂੰ ਰੁਲਣ ਨਹੀਂ ਦਿੱਤਾ ਜਾਵੇਗਾ ਤੇ ਉਹਨਾਂ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ, ਪਰ ਉਸ ਤੋਂ ਉਲਟ ਹੋ ਰਿਹਾ ਹੈ। ਉਹਨਾਂ ਕਿਹਾ ਕਿ ਇੱਕ ਅਕਤੂਬਰ ਨੂੰ ਮੰਡੀਆਂ ਵਿੱਚ ਸਰਕਾਰੀ ਖਰੀਦ ਪੈਣੀ ਸੀ, ਇੱਥੋਂ ਦੇ ਆਰ ਓ ਵੱਲੋਂ ਅਜੇ ਤੱਕ ਇਸ ਮੰਡੀ ਵਿੱਚ ਖਰੀਦ ਪਾਉਣ ਦੀ ਬਜਾਏ ਫੇਰਾ ਤੱਕ ਨਹੀਂ ਪਾਇਆ ਗਿਆ।
ਅਸੀਂ ਇਹ ਆਪਣੀ ਮੰਗ ਕਰਨੀ ਚਾਹੁੰਦੇ ਹਾਂ ਕਿ ਇੱਥੇ ਜਿਹੜਾ ਪੰਜਾਬ ਗੌਰਮੈਂਟ ਦੇ ਇਹ ਪਹਿਲਾਂ ਐਲਾਨ ਕੀਤਾ ਸੀ ਕਿ ਪਹਿਲੀ ਅਕਤੂਬਰ ਤੋਂ ਜਿਹੜੀ ਆ ਖਰੀਦ ਇਹ ਹੋ ਗਈ ਆ, ਸ਼ੁਰੂ ਹੋਈ ਆ, ਪਰ ਅਸੀਂ ਲੇਬਰ ਵਾਲੇ ਜਿਹੜੇ ਆ ਤਕਰੀਬਨ ਅਠਾਈ ਦੇ ਕੋਈ ਸਤਾਈ ਦੇ ਜਿਹੜੇ ਆ ਸਤਾਈ ਸਤੰਬਰ ਦੇ, ਕੋਈ ਅਠਾਈ ਸਤੰਬਰ ਦੇ ਜਿਹੜੇ ਇੱਥੇ ਲੇਬਰ ਮਜ਼ਦੂਰ ਜਿੰਨੇ ਆ ਸਾਰੇ ਮੰਡੀਆਂ ਦੇ ਵਿੱਚ ਆਏ ਨੇ। ਉਹਨਾਂ ਪਹਿਲਾਂ ਕੱਚੇ ਫੜ ਬਣਾਏ ਨੇ। ਫੜ ਜਿਹੜੇ ਨੇ ਉਹ ਪਹਿਲੇ ਨੰਬਰ ਤੇ ਫੜ ਹੀ ਜਿਹੜੇ ਉਹ ਕੱਚੇ ਨੇ, ਕੋਈ ਪੱਕੇ ਫੜ ਨਹੀਂ ਹੈਗੇ ਕਿਤੇ ਵੀ। ਤੇ ਉਹ ਵਿਚਾਰੇ ਲੇਬਰ ਨੇ ਆਣ ਕੇ ਫੜ ਬਣਾ ਕੇ ਘਾਹ ਫੂਸ ਜਿੰਨਾ ਵੀ ਹੈਗਾ ਸੀ ਸਫਾਈ ਕਰਕੇ ਤੇ ਆਪਣਾ ਅਰੇਂਜਮੈਂਟ ਕੀਤਾ। ਤੇ ਉਦੋਂ ਤੋਂ ਹੀ ਆ ਮੰਡੀਆਂ ਦੇ ਵਿੱਚ ਝੋਨਾ ਆ ਰਿਹਾ ਆ, ਤੇ ਜੇ ਝੋਨਾ ਆ ਰਿਹਾ ਤੇ ਕੋਈ ਖਰੀਦ ਨਹੀਂ ਹੋ ਰਹੀ। ਖਰੀਦ ਹੁੰਦੀ ਤੇ ਚਲੋ ਲੇਬਰ ਵੀ ਜਿਹੜੀ ਆ ਉਹ ਆਪਣੀ ਮਿਹਨਤ ਦੇ ਵਿੱਚ ਲੱਗੀ ਰਹਿੰਦੀ, ਆਪਣਾ ਕਾਰੋਬਾਰ ਕਰਦੀ ਰਹਿੰਦੀ ਤੇ ਲੇਬਰ ਨੂੰ ਇੱਕ ਥੋੜਾ ਬੈਨੀਫਿਟ ਹੁੰਦਾ, ਕੋਈ ਫਾਇਦਾ ਹੁੰਦਾ। ਹੁਣ ਜੇ ਆਏ ਨੇ ਝੋਨੇ ਤੇ ਉਹ ਕੋਈ ਖਰੀਦ ਨਹੀਂ ਰਿਹਾ। ਆਰਓ ਆ ਤੇ ਆਰਓ ਇੱਕੋ ਹੀ ਆਰਓ ਆ, ਉਹ ਲੋਕਲ ਇੱਥੇ ਹੈਗਾ ਆ, ਉਹਦਾ ਕੋਈ ਸਾਨੂੰ ਪਤਾ ਨਹੀਂ ਆ ਵੀ ਉਹ ਹੈ ਕੌਣ ਆ, ਸੁਣੀਦਾ ਆ ਵੀ ਇੱਕੋ ਆਰਓ ਆ, ਪਰ ਉਹ ਵੀ ਅਜੇ ਤੱਕ ਕੋਈ ਆਇਆ ਨਹੀਂ। ਅਸੀਂ ਮੰਗ ਚਾਹੁੰਦੇ ਕਰਨੇ ਆ ਇਹ ਗੱਲ ਦੀ ਵੀ ਸਾਨੂੰ ਆਰਓ ਜਿਹੜੇ ਆ ਕੋਈ ਬਾਹਰੋਂ ਚਾਰ ਪੰਜ ਆਉਣ। ਪਿਛਲੀ ਵਾਰ ਸਿਸਟਮ ਜਿਹੜਾ ਕੁਝ ਠੀਕ ਲੱਗਦਾ ਸੀਗਾ, ਪਰ ਐਰਕਾ ਸਿਸਟਮ ਜਿਹੜਾ ਇਹ ਗਲਤ ਆ। ਆਰਓ ਚਾਰ ਪੰਜ ਆਉਣ, ਉਹ ਆਣ ਕੇ ਖਰੀਦ ਕਰਨ ਤੇ ਲੇਬਰ ਵੀ ਜਿਹੜੀ ਆਪਣੀ ਮਿਹਨਤ ਮਜ਼ਦੂਰੀ ਕਰ ਰਹੀ ਆ ਉਹ ਆਪਣਾ ਟਾਈਮ ਨਾਲ ਕੰਮ ਕਰੀ ਕਰਾਈ ਜਾਣ ਤੇ ਇਹਨਾਂ ਦੀ ਜਿਹੜੀ ਆ ਮਿਹਨਤ ਆ ਇਹਨਾਂ ਨੂੰ ਮਿਲਦੀ ਜਾਏ। ਦੂਜੀ ਗੱਲ ਇਹ ਆ ਕਿ ਇਹ ਜਦੋਂ ਦਸ ਬਾਰਾਂ ਦਿਨ ਹੋ ਗਏ ਨੇ ਲੇਬਰ ਨੂੰ ਆਈ ਨੂੰ, ਅੱਜ ਤੱਕ ਕੋਈ ਇਹਨਾਂ ਨੂੰ ਲੇਬਰ ਨੂੰ ਵਿਚਾਰੀ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਜੇ ਢੇਰੀਆਂ ਆਈਆਂ ਨੇ ਤਾਂ ਉਹ ਇਹਨਾਂ ਨੇ ਬਣਾ ਦਿੱਤੀਆਂ ਨੇ, ਚਕਾਈ ਕੋਈ ਨਹੀਂ। ਜੇ ਇਹ ਮਿਹਨਤ ਕਰਨਗੇ ਤੇ ਇਹਨਾਂ ਨੂੰ ਕੁਝ ਖਾਣ ਵਾਸਤੇ ਮਿਲੇਗਾ। ਇਹਨਾਂ ਦੇ ਵੇਖੋ ਬੱਚੇ ਨੇ, ਹਰ ਇੱਕ ਇਨਸਾਨ ਦੇ ਅੱਜ ਕੱਲ੍ਹ ਆਪਣੇ ਘਰ ਚਲਾਉਣੇ ਨੇ, ਬੱਚੇ ਆ, ਉਹਨਾਂ ਨੂੰ ਪਾਲਣਾ, ਕੋਈ ਲੇਬਰ ਵਿੱਚੋਂ ਕਮਾਈ ਕਰਕੇ ਖੜੇਗਾ ਤੇ ਆਪਣੇ ਬੱਚਿਆਂ ਨੂੰ ਜਾ ਕੇ ਪਾਲ ਸਕੇਗਾ।
ਮਾਰਕੀਟ ਕਮੇਟੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਤੁਹਾਨੂੰ ਲੱਗੇ?
ਮਾਰਕੀਟ ਕਮੇਟੀ ਦੇ ਸਾਨੂੰ ਪ੍ਰਬੰਧ ਕੋਈ ਏਡੇ ਨਹੀਂ ਲੱਗ ਰਹੇ, ਨਾ ਕੋਈ ਪਾਣੀ ਦਾ ਇੰਤਜ਼ਾਮ ਆ, ਕੋਈ ਪਾਣੀ ਨਹੀਂ ਪਿਲਾਉਂਦਾ, ਕੋਈ ਇੱਥੇ ਹੋਰ ਲ- ਨਾ ਕੋਈ ਮੈਂਬਰ ਹੀ ਕੋਈ ਆਉਂਦਾ, ਸਾਨੂੰ ਤੇ ਮਾਰਕੀਟ ਕਮੇਟੀ ਵਾਲੇ ਬੰਦੇ ਵੀ ਨਹੀਂ ਨਜ਼ਰ ਆਏ ਇੱਥੇ ਅੱਜ ਤੱਕ। ਤੇ ਮੌਚਰ ਜਦੋਂ ਕੱਢਣ ਜਾਂਦੇ ਆ, ਆਪਾਂ ਕਢਵਾਉਣ ਜਾਂਦੇ ਆ, ਤੇ ਅਸੀਂ ਉਹਨਾਂ ਦੇ ਵੀ ਮਗਰ ਮਗਰ ਫਿਰਦੇ ਆ, ਸਾਨੂੰ ਕੋਈ ਮੌਚਰ ਵਾਲਾ ਵੀ ਨਹੀਂ ਗਾ ਮਿਲਦਾ।
ਕੀ ਮੰਗ ਹੈ ਤੁਹਾਡੀ ਪੰਜਾਬ ਸਰਕਾਰ
ਸਾਡੀ ਤੇ ਪੰਜਾਬ ਸਰਕਾਰ ਕੋਲ ਇਹੋ ਮੰਗ ਆ ਕਿ ਇੱਕ ਝੋਨਾ ਜਿਹੜਾ ਹੈ ਉਹ ਟਾਈਮ ਦੇ ਨਾਲ ਚੁੱਕਿਆ ਜਾਏ। ਜੇ ਉਹਨਾਂ ਨੇ ਦਸ ਤਰੀਕ ਦੀ, ਦਸ ਅਕਤੂਬਰ ਦੀ ਆਪਣਾ ਸੌਰੀ ਇੱਕ ਅਕਤੂਬਰ ਨੂੰ ਕਿਹਾ ਵੀ ਖਰੀਦ ਹੋਈ ਆ, ਅੱਜ ਗਿਆਰਾਂ ਤਰੀਕ ਹੋ ਗਈ ਆ, ਗਿਆਰਾਂ ਤਰੀਕ ਤੱਕ ਕੋਈ ਖਰੀਦ ਨਹੀਂ ਹੋਈ, ਤੇ ਫਿਰ ਇਹ ਝੂਠੇ ਵਾਅਦੇ ਨੇ ਉਹਨਾਂ ਦੇ, ਇਹ ਲਾਰੇ ਲਾਏ ਨੇ ਸਾਨੂੰ। ਸਾਨੂੰ ਅਸੀਂ ਪੰਦਰਾਂ ਦਿਨ ਹੋ ਗਏ ਨੇ ਸਾਨੂੰ ਇੱਥੇ ਮੰਡੀਆਂ ਦੇ ਵਿੱਚ ਆਇਆਂ ਨੂੰ, ਅੱਜ ਤੱਕ ਕੋਈ ਖਰੀਦ ਨਹੀਂ ਹੋਈ। ਸਾਡੀ ਤੇ ਇਹੋ ਮੰਗ ਆ ਕਿ ਖਰੀਦ ਛੇਤੀ ਤੋਂ ਛੇਤੀ ਇੱਕ ਦੋ ਦਿਨ ਦੇ ਵਿੱਚ ਜਿਹੜੀ ਆ ਖਰੀਦ ਪਾਈ ਜਾਵੇ, ਤਾਂ ਕਿ ਸਾਰੇ ਜਿੰਨੇ ਵੀ ਲੇਬਰ ਦੇ ਨੇ ਜਾਂ ਆੜ੍ਹਤੀ ਆ ਜਾਂ ਕਿਸਾਨ ਆ, ਇਹ ਸਾਰੇ ਜਿਹੜੇ ਆ ਪਰੇਸ਼ਾਨੀ ਦਾ ਸਾਹਮਣਾ ਇਹਨਾਂ ਨੂੰ ਨਾ ਕਰਨਾ ਪਵੇ।
ਤੋਂ?
ਅੱਜ ਪਹਿਲੀ ਤਰੀਕ ਤੋਂ ਅਸੀਂ ਸਾਰੀਆਂ ਲੇਬਰਾਂ, ਜਿੰਨੇ ਵੀ ਚੌਧਰੀ ਮੰਡੀਆਂ ਵਾਲੇ, ਪਹਿਲੀ ਤਰੀਕ ਤੋਂ ਜਿੰਨੀਆਂ ਲੇਬਰਾਂ ਨੇ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਬੰਦੇ ਨੇ ਸਾਰਿਆਂ ਕੋਲ, ਪਹਿਲੀ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਹੋ ਗਈ ਆ, ਕੋਈ ਮੰਡੀ ਵਿੱਚ ਕੰਮ ਨਹੀਂ ਆ। ਤੇ ਦੂਜਾ ਨਾ ਕਿਲੇ ਦਾ ਇੰਸਪੈਕਟਰ ਸਾਹਿਬ ਵੀ ਆਉਂਦੇ ਨੇ। ਅੱਜ ਕਾਫੀ ਦਿਨ ਹੋ ਗਏ ਨੇ ਪਰਚੇਜ ਪਈ ਨੂੰ। ਪਹਿਲੀ ਗੱਲ ਪਰਚੇਜ ਪੈ ਨਹੀਂ ਰਹੀ, ਮੰਡੀਆਂ ਵਿੱਚ ਝੋਨਾ ਇਸ ਤਰ੍ਹਾਂ ਹੀ ਪਿਆ ਵਾ ਕਾਫੀ ਦਿਨਾਂ ਤੋਂ। ਆਉਂਦੇ ਨੇ, ਗੇਰਾ ਮਾਰ ਕੇ ਚੱਲ ਜਾਂਦੇ ਨੇ। ਵੇਖੋ, ਬੱਦਲ ਰੋਜ਼ ਕਦੀ ਕਿਸੇ ਪਾਸਿਓਂ ਚੜ੍ਹ ਆਉਂਦਾ, ਕਦੀ ਕਿਸੇ ਪਾਸਿਓਂ ਚੜ੍ਹ ਆਉਂਦਾ, ਤੇ ਸਾਨੂੰ ਪ੍ਰੋਬਲਮ ਆ ਕਿ ਮੰਡੀ ਵਿੱਚ ਕਿੰਨੀ ਚੱਕੇ ਲਾਈ ਜਾਈਏ। ਆੜ੍ਹਤੀ ਆਉਂਦਾ, ਉਹ ਲੇਬਰ ਨੂੰ ਕਹਿ ਕੇ ਜਾਂਦਾ ਕਿ ਮਾਲ ਸਾਂਭੋ, ਮਾਲ ਸਾਂਭੋ। ਮਾਲ ਅਸੀਂ ਲੇਬਰ ਵਾਲੇ ਕਿੰਨਾ ਕੁ ਸਾਂਭਣਗੇ? ਚੁਆਰਿਆਂ ਦੇ ਚੱਕੇ ਲਾ ਲਾ ਕੇ ਮੋਢੇ ਟੁੱਟ ਗਏ ਨੇ। ਤੇ ਮੇਰੀ ਬੇਨਤੀ ਆ ਪ੍ਰਸ਼ਾਸਨ ਗਾੜੀ ਕਿ ਜਿਹੜੀ ਸ਼ਹਿਜ਼ਾਦਾ ਮੰਡੀ ਆ, ਇਹਦੇ ਵਿੱਚ ਅਜੇ ਤੱਕ ਕੋਈ ਨਾ ਆਰਓ ਦਾ ਪ੍ਰਬੰਧ ਆ, ਕੋਈ ਆਰਓ ਵਾਲਾ ਨਹੀਂ ਆਇਆ, ਨਾ ਕੋਈ ਇੰਸਪੈਕਟਰ ਆਰਓ ਲੈ ਕੇ ਆਇਆ। ਇਸ ਮੰਡੀ ਵਿੱਚ ਕਮ ਸੋ ਕਮ ਦੋ ਤਿੰਨ ਆਰਓ ਵਾਲੇ ਜਿਹੜੇ, ਅੱਜ ਗਿਆਰਾਂ ਤਰੀਕ ਹੋ ਗਈ ਆ, ਕਮ ਸੇ ਕਮ ਦੋ ਤਿੰਨ ਆਰਓ ਵਾਲੇ ਜਿਹੜੇ ਇਸ ਮੰਡੀ ਵਿੱਚ ਪਹੁੰਚਣੇ ਚਾਹੀਦੇ ਸੀ। ਅਜੇ ਤੱਕ ਕੋਈ ਆਰਓ ਵਾਲਾ ਜਿਹੜਾ ਇੱਥੇ ਨਹੀਂ ਆਇਆ।
ਜਿਹੜੀ ਲੇਬਰ ਆ ਬਾਰ-ਬਾਰ ਚੜ ਰਹੀ ਹੈ ਹਨਾ, ਤੁਸੀਂ ਕਹਿ ਰਹੇ ਜਿਹੜਾ ਦੋ ਤਿੰਨ ਵਾਰੀ ਫੇਰ ਚੱਕੇ ਲਗਾ ਰਹੇ ਹਨਾ, ਤੇ ਲੇਬਰ ਖਰਚਾ ਤੁਹਾਨੂੰ ਇੱਕ ਵਾਰੀ ਮਿਲ ਰਿਹਾ ਕਿ
ਹਾਂਜੀ, ਲੇਬਰ ਜਿਹੜੀ ਆ, ਲੇਬਰ ਸਾਨੂੰ ਇੱਕ ਵਾਰੀ ਮਿਲਣੀ ਆ। ਜੋ ਮਾਰਕੀਟ ਕਮੇਟੀ ਰੇਟ ਆ, ਜਿਹੜਾ ਫਾਲਤੂ ਅਸੀਂ ਮੰਡੀ ਵਿੱਚ ਕਰ, ਉਹਦੀ ਕੋਈ ਆੜ੍ਹਤੀ ਜਾਂ ਕੋਈ ਮਾਰਕੀਟ ਕਮੇਟੀ ਜਿਹੜਾ ਸਾਨੂੰ ਕੋਈ ਖਰਚਾ ਨਹੀਂ ਦਿੰਦਾ।
ਤੁਹਾਡੀ ਕੀ ਪ੍ਰਸ਼ਾਸਨ ਨੂੰ?
ਸਾਡੀ ਮੰਗ ਇਹ ਆ, ਜੇ ਅਸੀਂ ਚੱਕੇ ਲਾਉਂਦੇ ਆ ਤੇ ਚੱਕਿਆਂ ਦੀ ਲੇਬਰ ਸਾਨੂੰ ਚਾਹੀਦੀ ਆ। ਅਸੀਂ ਮਿਹਨਤ ਕਰਨੇ ਆ, ਅਸੀਂ ਫਾਲਤੂ ਕੋਈ ਨਹੀਂ ਮੰਗਦੇ, ਪਰ ਜਿੰਨੀ ਅਸੀਂ ਮਿਹਨਤ ਕਰਨੇ ਸਾਨੂੰ ਉਹ ਮਿਹਨਤ ਜਿਹੜੀ ਆ ਮਿਲਣੀ ਚਾਹੀਦੀ ਆ।
ਕਿਸਾਨਾਂ ਨੇ ਆਰਓ ਤੇ ਖਦਸ਼ਾ ਜਤਾਇਆ ਹੈ ਕਿ ਉਹ ਸ਼ੈਲਰ ਮਾਲਕਾਂ ਦੇ ਨਾਲ ਮਿਲੀ ਭੁਗਤ ਕਰਕੇ ਜਾਣਬੁੱਝ ਕੇ ਕਿਸਾਨਾਂ ਨੂੰ ਖਰਾਬ ਕਰ ਰਿਹਾ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਮੰਡੀ ਦੇ ਵਿੱਚ ਵੱਧ ਤੋਂ ਵੱਧ ਆਰਓ ਲਗਾ ਕੇ ਝੋਨੇ ਦੀ ਖਰੀਦ ਕਰਵਾਈ ਜਾਵੇ। ਅਗਰ ਜੇ ਸਰਕਾਰ ਕੋਈ ਠੋਸ ਕਦਮ ਨਹੀਂ ਚੁੱਕਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਜ਼ਿਲ੍ਹੇ ਦੇ ਡੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਧਰਨਾ ਲਗਾਇਆ ਜਾਵੇਗਾ।
ਚਾਰ ਦਿਨ ਤੋਂ ਖਰੀਦ ਨਹੀਂ ਹੋ ਰਹੀ। ਸਰਕਾਰ ਦਾ ਨਲਾਇਕੀ ਇਹ ਵੇ, ਸਰਕਾਰ ਨੇ ਇੱਥੇ ਇੱਕ ਆਰਓ ਲਾਇਆ ਹੈਗਾ, ਉਹ ਇੱਥੇ ਲੋਕਲ ਹੈਗਾ, ਉਹ ਚਾਹੁੰਦਾ ਲੋਕਾਂ ਨੂੰ ਖਰਾਬ ਕਰਕੇ ਤੇ ਕੱਟ ਲਾਵਾਂ ਤੇ ਮੈਂ ਇਹਨਾਂ ਨੂੰ ਕਿਸਾਨਾਂ ਨੂੰ ਜਿੰਨੇ ਮੇਰੀ ਮਰਜ਼ੀ ਹੋਏ ਉਸ ਹਿਸਾਬ ਨਾਲ ਮੈਂ ਇਹਨਾਂ ਕੋਲ ਝੋਨਾ ਖਰੀਦਾਂ। ਸਰਕਾਰ ਨੂੰ ਚਾਹੀਦਾ ਵੀ ਇੱਥੇ ਚਾਰ ਪੰਜ ਆਰਓ ਬਾਹਰੋਂ ਲਾਏ ਜਾਣ, ਜਦੋਂ ਸਾਰੇ ਹੋਣਗੇ ਤੁਹਾਨੂੰ ਪਤਾ ਕੰਪੀਟੀਸ਼ਨ ਹੋਏ ਤੇ ਫਿਰ ਆਟੋਮੈਟਿਕ ਖਰੀਦਿਆ ਜਾਂਦਾ। ਚਲੋ ਕਿਸਾਨਾਂ ਦੀ ਵੀ ਮਜਬੂਰੀ ਹੈ, ਇੱਕ ਸਰਕਾਰ ਦੀ ਪਹਿਲੀ ਗਲਤੀ ਝੋਨਾ ਦੀ ਜਿਹੜੀ ਸਾਡੀ ਲਵਾਈ ਲੇਟ ਹੁੰਦੀ ਹੈ, ਉਹਦੇ ਕਰਕੇ ਆਣ ਕੇ ਅੱਜ ਕੱਲ੍ਹ ਮੋਇਸਚਰ ਜ਼ਿਆਦਾ ਆ ਜਾਂਦਾ ਝੋਨਿਆਂ 'ਚ। ਉਹ ਮੋਇਸਚਰ ਆਉਣ ਕਰਕੇ ਇਹ ਹੁਣ ਕਹਿੰਦੇ ਮੋਇਸਚਰ ਸਤਾਰਾਂ ਦਿਓ, ਸਤਾਰਾਂ, ਹੁਣ ਤੁਹਾਨੂੰ ਪਤਾ ਮੌਸਮ ਜਿੱਦਾਂ ਦਾ ਸਤਾਰਾਂ ਮੋਇਸਚਰ ਨਹੀਂ ਆ ਸਕਦਾ। ਹੁਣ ਸਾਡੀ ਡੀਸੀ ਸਾਹਿਬ ਅੱਗੇ ਬੇਨਤੀ ਹੈ ਵੀ ਜਾਂ ਤੇ ਸਾਡਾ ਝੋਨੇ ਦੀ ਆਣ ਕੇ ਇੱਥੇ ਖਰੀਦ ਚਾਲੂ ਕਰਾਈ ਜਾਏ, ਆਰਓ ਸਾਨੂੰ ਹੋਰ ਦਿੱਤੇ ਜਾਣ, ਜੇ ਨਾ ਦਿੱਤੇ ਤੇ ਸਾਡੀ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਨੇ ਇਹਦੇ ਵੱਲੋਂ ਅਸੀਂ ਰੋਡ ਵੀ ਬਲਾਕ ਕਰਾਂਗੇ ਤੇ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਵੀ ਧਰਨਾ ਲਾਵਾਂਗੇ। ਇਹ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਤੁਸੀਂ ਸਾਡਾ ਹੱਲ ਕਰੋ। ਜਾਂ ਤਾਂ ਖਰੀਦ ਨਾ ਸ਼ੁਰੂ ਹੋਈ ਤੇ ਫਿਰ ਸਾਡੇ ਅਸੀਂ ਪ੍ਰਧਾਨ ਸਾਹਿਬ ਨਾਲ ਕੀਤੀ ਗੱਲ, ਉਹ ਇਹਨਾਂ ਨੂੰ ਡੀਸੀ ਸਾਹਿਬ ਨੂੰ ਅੱਜ ਮਿਲਣਗੇ। ਜੇ ਇਹਨਾਂ ਨੂੰ ਨਾ ਕੋਈ ਭਰੋਸਾ ਦਿੱਤਾ, ਖਰੀਦ ਨਾ ਚਾਲੂ ਕੀਤੀ ਗਈ ਤੇ ਅਗਲਾ ਸੰਘਰਸ਼ ਇਹ ਕਰਨ ਨੂੰ ਤਿਆਰ ਹੈਗੇ ਆ। ਤੇ ਨਲਾਇਕੀ ਸਿਰਫ ਸਰਕਾਰ ਦੀ ਇਹੋ ਹੀ ਹੈ ਵੀ ਜਿਹੜਾ ਇਹਨਾਂ ਇੱਕੋ ਆਰਓ ਇੱਥੇ ਲਾਇਆ ਹੈਗਾ, ਜਾਂ ਇੱਥੇ ਚਾਰ ਪੰਜ ਜਿੱਦਾਂ ਪਹਿਲਾਂ ਸਿਸਟਮ ਚੱਲਦਾ ਸੀ ਬਾਹਰੋਂ ਆਰਓ ਆਉਂਦੇ ਹਨ ਹੋਰ ਫਿਰ ਝੋਨਾ ਖਰੀਦਿਆ ਜਾਂਦਾ ਸੀ। ਹੁਣ ਇੱਕ ਆਰਓ ਉਹ ਆਪਣੀ ਮਨ ਮਰਜ਼ੀ ਕਰਦਾ ਹੈਗਾ, ਉਹਨੂੰ ਇਹੋ ਹੀ ਵੀ ਮੈਂ ਕਿਸਾਨਾਂ ਨੂੰ ਜਿੱਦਾਂ ਮਰਜ਼ੀ ਲੁੱਟਾਂ, ਤੇ ਇਹੀ ਇਹ ਲੁੱਟ ਨਹੀਂ ਹੋਣ ਦੇਣੀ ਹੈਗੀ। ਸਾਡੀ ਡੀਸੀ ਸਾਹਿਬ ਅੱਗੇ ਬਹੁਤ ਜ਼ਿਆਦਾ ਇਹ ਮੰਗ ਹੈ ਐਡੀ ਵੱਡੀ ਵੀ ਇਹ ਹੱਲ ਕੀਤਾ ਜਾਏ, ਜਾਂ ਤੇ ਕੱਲ੍ਹ ਤੱਕ ਝੋਨੇ ਦੀ ਖਰੀਦ ਸ਼ੁਰੂ ਕਰਾਈ ਜਾਏ, ਨਹੀਂ ਤੇ ਫਿਰ ਸੰਘਰਸ਼ ਹੀ ਵਿੱਢਣ ਨੂੰ ਤਿਆਰ ਹਾਂ ਜੀ।
ਸਰਕਾਰ ਦੇ ਪ੍ਰਬੰਧ ਜਿਹੜੇ ਕਿਸ ਤਰ੍ਹਾਂ ਦੇ ਆ ਇਸ ਵਾਰੀ?
ਸਰਕਾਰ ਦੇ ਕੁਝ ਪ੍ਰਬੰਧ ਨਹੀਂ ਜੀ। ਵੇਖੋ ਜਿੱਦਾਂ ਹਾਥੀ ਦੇ ਦੰਦ ਖਾਣ ਦੇ ਹੋਰ ਵਿਖਾਉਣ ਦੇ ਹੋਰ ਨੇ, ਉਹ ਸਰਕਾਰ ਦਾ ਹਾਲ ਹੈਗਾ। ਤੁਸੀਂ ਵੇਖ ਰਹੇ ਹੋ ਵੀ ਆਹ ਪ੍ਰਬੰਧ ਕਿੱਦਾਂ ਦਾ, ਕਹਿੰਦੇ ਹਨ ਮੰਡੀਆਂ 'ਚ ਕੋਈ ਪ੍ਰਬੰਧ ਨਹੀਂ, ਇੱਥੇ ਆਏ ਆ ਕੋਈ ਪਾਣੀ ਦਾ ਨਹੀਂ, ਕੋਈ ਕੁਛ ਨਹੀਂ ਹੈਗਾ, ਸਭ ਪ੍ਰਬੰਧ ਫੇਲ ਹੈਗੇ ਸਰਕਾਰ ਦੇ। ਇਹ ਵੀ ਸਰਕਾਰ ਦਾ ਪ੍ਰਬੰਧ, ਇਹ ਆਰਓ ਲਾਉਣੇ ਸਰਕਾਰ ਦਾ ਪ੍ਰਬੰਧ ਹੈਗਾ। ਸਰਕਾਰ ਨੇ ਆਰਓ ਕੋਈ ਚਾਹੀਦਾ ਲਾਇਆ, ਇੱਕ ਆਰਓ ਨੂੰ ਦੇ ਖੜਿਆ ਹੈਗਾ। ਹੁਣ ਐਡੀ ਵੱਡੀ ਮੰਡੀ ਹੈਗੀ, ਇੱਕ ਆਰਓ ਕਿੱਥੋਂ ਖਰੀਦ ਕਰ ਲੇਗਾ? ਉਹਨਾਂ ਤੇ ਆਪਣੀ ਮਰਜ਼ੀ ਕਰਨੀ, ਲੁੱਟ ਕਰਨੀ ਕਰਨੀ। ਤੇ ਆੜ੍ਹਤੀ ਵੀ ਪਰੇਸ਼ਾਨ ਹੈਗੇ, ਕਿਸਾਨ ਵੀ ਪਰੇਸ਼ਾਨ ਨੇ।
ਮਾਰਕੀਟ ਕਮੇਟੀ ਦੇ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਇਸ ਸੰਬੰਧ?
ਕੀਤੀ ਹੈ ਜੀ, ਉਹ ਕੁਛ ਨਹੀਂ, ਉਹਨਾਂ ਸਿਰਫ ਸਵਾਲ ਲਾਰਿਆਂ ਤੋਂ ਕੁਛ ਨਹੀਂ ਹੈਗਾ। ਅਸੀਂ ਇੰਸਪੈਕਟਰ ਨੂੰ ਭੇਜਣੇ, ਤੁਸੀਂ ਮਾਸਟਰ ਚੈੱਕ ਕਰਾ ਲਓ, ਫਲਾਣ ਕਰਾ ਲਓ, ਉਹ ਸਵਾਏ ਲਾਰਿਆਂ ਤੋਂ ਲਾਰੇ ਲਾਰੇ ਮਿਲਣ ਡੇ, ਹੋਰ ਕੁਛ ਨਹੀਂ ਮਿਲਣ ਡਿਆ।
ਹੁਣ ਤੁਹਾਡੀ ਇਸ ਤੋਂ ਬਾਅਦ ਅਗਲੀ ਰਣਨੀਤੀ ਕੀ?
ਸਾਡੇ ਹੁਣ ਪ੍ਰਧਾਨ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਆਪਾਂ ਡੀਸੀ ਸਾਹਿਬ ਨੂੰ ਮਿਲਨੇ ਆ, ਉਹ ਵੇਖਦੇ ਆ ਕੀ ਕਰਦੇ, ਨਹੀਂ ਤੇ ਉਸ ਤੋਂ ਬਾਅਦ ਅਗਾ ਜਿਹੜਾ ਸੰਘਰਸ਼ ਹੋਇਆ ਅਸੀਂ ਤਿਆਰ ਆ, ਰੋਡ ਜਾਮ ਕਰਾਂਗੇ, ਦਫ਼ਤਰ ਦਾ ਅੱਗੇ ਡੀਸੀ ਸਾਹਿਬ ਦੇ ਧਰਨਾ ਲਾਵਾਂਗੇ।
ਠੀਕ।
ਕੋਈ ਖਰੀਦ ਦਾ ਵਧੀਆ ਪ੍ਰਬੰਧ ਨਹੀਂ ਸਰਕਾਰ ਵੱਲੋਂ ਕੀਤਾ ਗਿਆ। ਇੰਸਪੈਕਟਰ ਸਾਹਿਬ ਨਾਲ ਹੁਣ ਅਸੀਂ ਗੱਲ ਕੀਤੀ ਹੈ ਤੇ ਉਹ ਵੀ ਮਤਲਬ ਇਹੀ ਗੱਲ ਕਹਿ ਰਿਹਾ ਕਿ ਇੱਥੇ ਮਾਰਚਾ ਚੈੱਕ ਕਰਵਾ ਕੇ ਤੇ ਅਸੀਂ ਤੁਹਾਡਾ ਮਾਲ ਕਰਾਉਂਦੇ ਆ। ਬਾਰਦਾਨੇ ਦਾ ਭਰੋਸਾ ਨਹੀਂ ਦਵਾਇਆ ਸਾਨੂੰ ਕਿ ਆਉਂਦਾ ਜਾਂ ਅੱਜ ਖਰੀਦ ਕਰਨੀ ਕਿ ਨਹੀਂ ਕਰਨੀ। ਦੂਜੀ ਇੱਕ ਹੀ ਐਰੋ ਜਿਹੜਾ ਸਿਸਟਮ ਦਾ ਉਹਦਾ ਲਾ ਦਿੱਤਾ ਹੈ, ਜੇ ਉਹਦੀ ਮਰਜ਼ੀ ਮੁਤਾਬਕ ਮਾਲ ਅਸੀਂ ਦਿੱਤਾ ਤੇ ਸਾਨੂੰ ਤਾਂ ਬਰਬਾਦ ਕਰ ਦੇਗਾ। ਇੱਥੇ ਹੋਰ ਐਰੋ ਦਾ ਪ੍ਰਬੰਧ ਕੀਤਾ ਜਾਵੇ, ਮਾਲ ਦੀ ਢੋਆ ਢਵਾਈ ਦਾ ਨਾਲ ਨਾਲ ਜ਼ਿਮੀਂਦਾਰ ਦਾ ਇਹ ਜ਼ਿਮੀਂਦਾਰ ਨੂੰ ਭਰੋਸਾ ਦਿਵਾਉਣ ਵੀ ਅਸੀਂ ਜਿਵੇਂ ਇਹਨਾਂ ਨੇ ਸੁਰਖੀਆਂ ਟੀਵੀ ਦੇ ਵਿੱਚ ਦਿੰਦੇ ਨੇ ਵੀ ਰਾਤ ਨੂੰ ਜੱਟ ਜਿਹੜਾ ਸਵੇਰੇ ਝੋਨਾ ਲਿਆ ਰਾਤ ਨੂੰ ਘਰ ਜਾਏਗਾ, ਪਰ ਇੱਥੇ ਦੇ ਜੱਟ ਚਾਰ ਦਿਨ ਤੋਂ ਬੈਠੇ ਨੇ, ਅਜੇ ਤੱਕ ਤੇ ਕਿਸੇ ਨੇ ਸਾਡਾ ਕੋਈ ਦਾਣਾ ਛੇੜਿਆ ਨਹੀਂ ਤੇ ਚੁੱਕਿਆ ਨਹੀਂ।
ਬੁਰਾ ਹਾਲ ਆ। ਤੇ ਅਸੀਂ ਜਥੇਬੰਦੀ ਵੱਲੋਂ ਅਸੀਂ ਯਕੀਨ ਦਿਵਾਉਂਦੇ ਕਿਸਾਨਾਂ ਨੂੰ ਕਿ ਅਸੀਂ ਇਹਨਾਂ ਦੇ ਨਾਲ ਆ ਤੇ ਇਹਨਾਂ ਦੇ ਨਾਲ ਲੰਮੇ ਤੋਂ ਲੰਮੇ ਸੰਘਰਸ਼ ਕਰਨਾ ਪਊ, ਇਹਨਾਂ ਦੀ ਹੱਕ 'ਚ ਕਰਵਾਂਗੇ। ਡੀਸੀ ਸਾਹਿਬ ਦੇ ਜਾਣਾ ਪਏ, ਕਿਤੇ ਜਾਣਾ ਪਏ, ਭਾਵੇਂ ਸੀਐਮ ਨੂੰ ਸਾਡੀ ਕੁਰਸੀ ਘੇਰਨੀ ਪਏ, ਉੱਥੇ ਤੱਕ ਵੀ ਇਹਦੇ ਨਾਲ ਜ਼ਿਮੀਂਦਾਰ ਦਾ ਸਾਥ ਦੇਵਾਂਗੇ।
ਕੀ ਤੁਹਾਨੂੰ ਨੀ ਲੱਗਦਾ ਕਿ ਜਿਹੜਾ ਆਰਓ ਜਿਹੜਾ ਤੁਸੀਂ ਕਹਿ ਰਹੇ ਕਿ ਇਹਦੀ ਕੋਈ ਸੇਲਰ ਵਾਲੇ ਨਾਲ ਕੋਈ ਮਿਲੀ ਭੁਗਤ ਹੋਊਗੀ, ਮੈਂ ਨਾ ਖਰੀਦਾਂਗਾ?
ਵੇਖੋ ਵੇਖੋ ਉਹਦੀ ਮਿਲੀ ਭੁਗਤ ਆ, ਜਿੰਨਾ ਉਹ ਮਾਰਚਾ ਮੰਗ ਰਿਹਾ ਉਹਦੇ ਮਾਰਚੇ ਮੁਤਾਬਕ ਜੇ ਜ਼ਿਮੀਂਦਾਰ ਦੀ ਉਹਦੀ ਕੁਆਲਿਟੀ ਕਿ ਨਹੀਂ, ਉਹ ਕੱਲਾ ਮਾਲ ਨਹੀਂ ਖਰੀਦਦਾ, ਉਹ ਆਪਣੀ ਮਨਮਰਜ਼ੀ ਕਰੂ ਇੱਕ ਜਣਾ ਆ। ਇਹ ਕਹ ਜੇ ਇਹਨੂੰ ਸਾਡੀ ਹੋਰ ਮੈਨੂੰ ਕਿਸੇ ਐਰ ਨਾਲ ਗੱਲ ਕਰਕੇ ਜਿਹਨੂੰ ਮੇਰਾ ਮਾਲ ਚੁਕਾਉਣ ਦਾ ਮਾਲ ਚੁੱਕਣਾ ਚਾਹੀਦਾ, ਆੜਤੀ ਦੇ ਨਾਲ ਆੜਤੀ ਸਾਡੇ ਨਾਲ ਲੜੂ, ਦੋਵਾਂ ਫਸਾ ਦਊ। ਅੱਜ ਵੀ ਕਸਮ ਕਸ ਸਝਾਦੇ ਦੇ ਵਿੱਚ ਇਹੀ ਹੋ ਰਹੀ ਹੈ, ਲੋਕ ਆੜਤੀ ਨਾਲ ਲੜਦੇ, ਆੜਤੀ ਜੱਟਾਂ ਨਾਲ ਲੜਦਾ।
ਸਰਕਾਰ ਦੇ ਅੰਦਰ ਢੋਆ ਢਾਵੇ ਹਵਾਈ ਦੇ ਨਾਲ ਕਿੰਨੇ ਕੁ ਮਤਲਬ ਕਿੰਨੇ ਕੁ ਸਹੀ ਮੰਨਦੇ?
ਕੋਈ ਇਹਦਾ ਪ੍ਰਬੰਧ ਨਹੀਂ ਲੱਗਾ। ਵੇਖੋ ਚੱਕੇ ਲੱਗੇ ਨੇ, ਕੋਈ ਚੱਕੇ ਲੱਗੇ ਨੇ, ਕੋਈ ਪ੍ਰਬੰਧ ਨਹੀਂ ਹੈਗਾ।
ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।